ਜਦੋਂ ਸੁਣੀ ਨਹੀਂ ਰਹੇ, ਫਿਰ ਇਸ ਕਰਕੇ ਵੋਟਾਂ ਬਾਈਕਾਟ ਕਰੇ, ਫਿਰ ਅਸੀਂ ਵੋਟਾਂ ਪਾਈਏ ਵੀ ਕਿਉਂ? ਕਿਉਂਕਿ ਜਦੋਂ ਸਾਡੀ ਸੁਣੀ ਨਹੀਂ ਜਾਂਦੀ, ਰੌਲਾ ਤਾਂ ਇਸੇ ਗੱਲ ਦੀ ਹੈ।
ਫੈਕਟਰੀ ਲੱਗਦੀ ਹੈ ਜੀ, ਇਹ ਸਾਨੂੰ ਬਹੁਤ ਜ਼ਿਆਦਾ ਬਿਮਾਰੀਆਂ ਹੈ, ਜ਼ਹਿਰ ਹੀ ਹੈ ਇੱਕ ਤਰ੍ਹਾਂ ਦਾ ਸਾ- ਸਾਡੇ ਬੱਚਿਆਂ ਤੇ, ਤੇ ਇਹ ਆਪਦੇ ਚੰਡੀਗੜ੍ਹ ਚ ਲਾ ਲੈਣਗੀਆਂ ਫੈਕਟਰੀਆਂ।
ਅਸੀਂ ਕਹਿੰਦੇ ਵੀ ਕਰੋ ਵਿਕਾਸ, ਕੋਈ ਐਗਰੀਕਲਚਰ ਰਿਲੇਟਡ ਫੈਕਟਰੀਆਂ ਲੈ ਕੇ ਆਓ, ਸਾਡੀ ਜ਼ਮੀਨ ਖੇਤੀਬਾੜੀ ਯੋਗ ਹੈ, ਉਹਦੇ ਨਾਲ ਰਿਲੇਟਡ ਕੋਈ ਫੈਕਟਰੀ ਲਗਾ ਲਓ। ਇਹ ਥੋੜ੍ਹੀ ਹੈ ਵੀ ਤੁਸੀਂ ਰੈੱਡ ਕੈਟਾਗਰੀ ਦੀ ਫੈਕਟਰੀ ਲਾਉਣੀ ਆ, ਉਹ ਵੀ ਰਿਹਾਇਸ਼ੀ ਇਲਾਕੇ 'ਚ ਲਗਾਉਣੀ ਆ।
ਚੌਦਾਂ ਦਸੰਬਰ ਨੂੰ ਜਿੱਥੇ ਪੰਜਾਬ ਭਰ ਵਿੱਚ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਹੋਣ ਜਾ ਰਹੀਆਂ, ਉੱਥੇ ਹੀ ਮਾਨਸਾ ਜ਼ਿਲ੍ਹੇ ਦਾ ਪਿੰਡ ਤਲਵੰਡੀ ਅਕਲੀਆ ਇਹਨਾਂ ਚੋਣਾਂ ਦਾ ਬਾਈਕਾਟ ਕਰ ਰਿਹਾ। ਤਸਵੀਰ ਤੁਹਾਨੂੰ ਦਿਖਾਵਾਂਗੇ ਤਲਵੰਡੀ ਅਕਲੀਆ ਦੇ ਸੱਥ ਦੀ, ਜਿੱਥੇ ਪੂਰਾ ਪਿੰਡ ਵੱਲੋਂ ਇਕੱਠ ਕੀਤਾ ਗਿਆ ਤੇ ਸਰਬਸੰਮਤੀ ਨਾਲ ਫੈਸਲਾ ਕੀਤਾ ਗਿਆ ਕਿ ਇਹਨਾਂ ਚੋਣਾਂ ਦਾ ਪੂਰਨ ਤੌਰ ਤੇ ਬਾਈਕਾਟ ਰਹੇਗਾ। ਬਾਈਕਾਟ ਦਾ ਕਾਰਨ ਰਿਹਾ ਕਿ ਇੱਥੇ ਪਿੰਡ ਵਿੱਚ ਸੀਮਿੰਟ ਫੈਕਟਰੀ ਲੱਗਣ ਜਾ ਰਹੀ ਹੈ, ਜਿਸ ਦਾ ਲਗਾਤਾਰ ਪਿੰਡ ਵਾਸੀਆਂ ਵੱਲੋਂ ਵਿਰੋਧ ਕੀਤਾ ਗਿਆ। ਸਾਡੇ ਨਾਲ ਪਿੰਡ ਵਾਸੀ ਨੇ, ਉਹਨਾਂ ਤੋਂ ਜਾਣਾਂਗੇ ਕੀ ਕਾਰਨ ਹੈ ਜੀ ਜਿਹੜਾ ਤੁਸੀਂ ਅੱਜ ਸਰਬਸੰਮਤੀ ਨਾਲ ਫੈਸਲਾ ਲਿਆ ਵੀ ਚੌਦਾਂ ਤਰੀਕ ਨੂੰ ਬਲਾਕ ਸੰਮਤੀ ਤੇ ਇਹਨਾਂ ਦੀਆਂ ਜਿਹੜੀਆਂ ਚੋਣਾਂ ਦਾ ਬਾਈਕਾਟ ਕਰਨਾ, ਕੀ ਕਹਿਣਾ ਚਾਹੋਗੇ?
ਸਾਡੇ ਸੀਮੈਂਟ ਫੈਕਟਰੀ ਲੱਗ ਰਹੀ ਆ, ਉਸ ਦਾ ਵੀ ਵਿਰੋਧ ਕਰ ਰਹੇ ਹਨ। ਪਿੱਛੇ ਵੀ ਚੌਦਾਂ ਜੁਲਾਈ ਨੂੰ ਪਬਲਿਕ ਹੀਅਰਿੰਗ ਹੋਈ ਹੈ, ਉਹਦੇ ਵਿੱਚ ਮਤਲਬ ਬਕਾਇਦਾ ਹਰ ਕੇ ਗਏ ਨੇ, ਤੇ ਇਸ ਕਰਕੇ ਅਸੀਂ ਸਾਰੇ ਲੀਡਰਾਂ ਕੋਲ ਸਰਕਾਰ ਤੱਕ ਪਹੁੰਚ ਕਰੀਏ, ਪ੍ਰਦੂਸ਼ਣ ਬੋਰਡ ਕੋਲ ਗ੍ਰਾਮ ਸਭਾ ਦੇ ਮਤੇ ਪਾ ਕੇ ਉਹ ਵੀ ਅਸੀਂ ਦੇ ਕੇ ਆਏ ਹਾਂ ਉੱਥੇ, ਤੇ ਰਜਿਸਟਰ ਮਤੇ ਪਾ ਕੇ ਵੀ ਦੇ ਕੇ ਆਏ ਹਾਂ। ਮਤਲਬ ਹਜੇ ਤੱਕ ਉਹਨਾਂ ਕੋਈ ਸੁਣਵਾਈ ਨਹੀਂ ਕਰੀ ਸਾਡੀ, ਨਾ ਕਿ ਸਾਡੀ ਮੰਨ ਲਓ ਫੈਕਟਰੀ ਵਾਲਿਆਂ ਨੂੰ ਰੱਦ ਕਰੀਏ, ਤੇ ਫੈਕਟਰੀਆਂ ਲਗਾਤਾਰ ਇੱਥੇ ਇਸ ਪਿੰਡ ਦੇ ਵਿੱਚ ਜ਼ਮੀਨ ਖਰੀਦੋ ਖਰਾਬੀ 'ਤੇ ਲੱਗੇ ਹੋਏ ਨੇ।
ਸੰਵਿਧਾਨ ਹੈ, ਵੋਟ ਵੋਟ ਦਾ ਹਰ ਬੰਦੇ ਦਾ ਹੱਕ ਹੈ ਤੇ ਉਸ ਵੋਟ ਨੂੰ ਹੀ ਤੁਸੀਂ ਬਾਈਕਾਟ ਕਰ ਰਹੇ ਹੋ, ਉਹਦੇ ਨਾਲ ਕੀ ਫੈਸਲਾ ਹੋਵੇਗਾ ਜੀ?
ਬਿਲਕੁਲ ਸੰਵਿਧਾਨ ਕਰਕੇ ਕਰ ਰਹੇ ਹਾਂ, ਸੰਵਿਧਾਨ ਦੇ ਅੰਦਰ ਹੀ ਰਹਿੰਦੇ ਹਾਂ, ਸੰਵਿਧਾਨ ਤੋਂ ਬਾਹਰ ਨਹੀਂ ਹੋਵਾਂਗੇ। ਜੇ ਅਸੀਂ ਵੋਟ ਨਾ ਪਾਵਾਂਗੇ, ਕਿਉਂ ਸਾਡੀ ਲੋਕ ਸਭਾ, ਕਿਉਂ ਗ੍ਰਾਮ ਸਭਾ, ਕਿਉਂ ਸਾਡੀ ਪੰਚਾਇਤ, ਕਿਉਂ ਵਿਧਾਨ ਸਭਾ ਚੁਣੀ ਜਾਊ? ਵੋਟ ਨਹੀਂ ਚੁਣੀ ਜਾਊ। ਪਰ ਰੌਲਾ ਤਾਂ ਇਸੇ ਗੱਲ ਦੀ ਹੈ, ਵਿਧਾਨ ਸਭਾ ਚੁਣੀ ਇਸ ਕਰਕੇ ਸੀ ਵੀ ਸਾਡੀ ਸੁਣੇ, ਲੋਕ ਸਭਾ ਚੁਣੀ ਇਸ ਕਰਕੇ ਹੈ, ਗ੍ਰਾਮ ਸਭਾ ਜੇ ਗ੍ਰਾਮ ਸਭਾ ਚੁਣੀ ਇਸ ਕਰਕੇ ਅਸੀਂ ਇਸ ਕਰਕੇ ਪੰਚਾਇਤ ਚੁਣਦੇ ਵੀ ਸਾਡੀ ਪੰਚਾਇਤ ਸੁਣੇ। ਜਦੋਂ ਸੁਣੀ ਨਹੀਂ ਰਹੇ, ਫਿਰ ਇਸ ਕਰਕੇ ਵੋਟਾਂ ਬਾਈਕਾਟ ਕਰੇ, ਫਿਰ ਅਸੀਂ ਵੋਟਾਂ ਪਾਈਏ ਵੀ ਕਿਉਂ? ਕਿਉਂਕਿ ਜਦੋਂ ਸਾਡੀ ਸੁਣੀ ਨਹੀਂ ਜਾਂਦੀ, ਰੌਲਾ ਤਾਂ ਇਸੇ ਗੱਲ ਦੀ ਹੈ।
ਅਹ ਕੀ ਕਹਿਣਾ ਚਾਹੋਗੇ, ਤੁਹਾਨੂੰ ਸੀਮਿੰਟ ਜਿਹੜੀ ਫੈਕਟਰੀ ਲੱਗ ਰਹੀ ਹੈ, ਹਰ ਬੰਦਾ ਕਹਿੰਦਾ ਵੀ ਵਿਕਾਸ ਹੋਊਗਾ ਤਾਂ ਥੋੜ੍ਹਾ ਬਹੁਤਾ ਕਸ਼ਟ ਵੀ ਹੁੰਦਾ ਹੈ, ਤੇ ਫੈਕਟਰੀ ਲੱਗ ਰਹੀ ਹੈ, ਉਹ ਤੇ ਕੀ ਤੁਹਾਨੂੰ ਡਰ ਹਾਦਸਾ ਕੀ ਹੈ?
ਸਾਨੂੰ ਜੀ ਆ ਪਹਿਲਾਂ ਤਾਂ ਥਰਮਲ ਨਹੀਂ ਵਿਕਾਸ ਦਾ ਪ- ਪਤਾ ਦੱਸਤਾ ਵੀ ਆਹ ਵਿਕਾਸ ਹੁੰਦਾ ਹੈ, ਤੇ ਇਹ ਸਾਰਾ ਥਰਮਲ ਬਾਰੇ ਉਦੋਂ ਸਾਨੂੰ ਐਡਾ ਗਿਆਨ ਹੈ ਨਹੀਂ ਸੀ ਵੀ ਇਹ ਥਰਮਲ ਦੇ ਇੰਨੇ ਨੁਕਸਾਨ ਹੋਣਗੇ, ਆ ਸਾਡੇ ਫਸਲਾਂ ਖਰਾਬ ਹੋਣਗੀਆਂ, ਸਾਡੇ ਸਰੀਰ 'ਤੇ ਵੀ ਮਾੜਾ ਅਸਰ ਪਊਗਾ, ਹਰੇਕ ਨੂੰ, ਕਿਸੇ ਨੂੰ ਦਮੇ ਦੀ, ਕਿਸੇ ਨੂੰ ਸਾਹ ਦੀ, ਕਿਸੇ ਨੂੰ ਕੈਂਸਰ ਦੀ, ਇਹ ਬਿਮਾਰੀਆਂ ਪੈਦਾ ਕਰਦੀਆਂ। ਹੁਣ ਜੇ ਇਹ ਫੈਕਟਰੀ ਲੱਗਦੀ ਹੈ ਜੀ, ਇਹ ਸਾਨੂੰ ਬਹੁਤ ਜ਼ਿਆਦਾ ਬਿਮਾਰੀਆਂ ਹੈ, ਜ਼ਹਿਰ ਹੀ ਹੈ ਇੱਕ ਤਰ੍ਹਾਂ ਦਾ ਸਾ- ਸਾਡੇ ਬੱਚਿਆਂ ਤੇ, ਤੇ ਇਹ ਆਪਦੇ ਚੰਡੀਗੜ੍ਹ ਚ ਲਾ ਲੈਣਗੀਆਂ ਫੈਕਟਰੀਆਂ, ਇਹ ਲਾ ਲੈਣ ਉੱਥੇ ਫੈਕਟਰੀਆਂ, ਇਹ ਐਮ ਐਲ ਏ ਉੱਥੇ ਜਾ ਜਾ ਕੋਠੀਆਂ ਪਾਉਂਦੇ ਨੇ, ਉੱਥੇ ਪਾ ਲਾ ਲੈਣ। ਇਹ ਸਾਡੇ ਬੱਚਿਆਂ ਨੂੰ ਮਾਰਨ ਵਾਸਤੇ ਆ ਪਿੰਡਾਂ 'ਚ ਸਾਡਿਆਂ 'ਚ ਕੈਟਾਗਰੀ ਦੀਆਂ, ਲਾਲ ਕੈਟਾਗਰੀ ਦੀਆਂ ਫੈਕਟਰੀਆਂ ਲੱਗ ਰਹੀਆਂ ਨੇ। ਸੋ ਅਸੀਂ ਇਸ ਦਾ ਵਿਰੋਧ ਕਰਦੇ ਹਾਂ। ਸਾਰੇ ਐਮ ਐਲ ਏ ਕੋਲ ਜਾਏ ਸੀ, ਸਾਡੀ ਕਿਸੇ ਨੇ ਨਹੀਂ ਸੁਣੀ। ਸਰਕਾਰ 'ਚ
ਤੁਹਾਡੇ ਤਾਂ ਇਹ 'ਚ ਇੱਥੇ ਸਰਕਾਰ ਦੇ ਹੀ ਜਿਹੜੇ ਐਮ ਐਲ ਏ ਨੇ ਗੁਰਪ੍ਰੀਤ ਬਰਨਾਲੀ, ਉਹਨਾਂ ਨੂੰ ਨਹੀਂ ਮਿਲੇ? ਕਿਉਂਕਿ ਹਾਂ, ਕੀ
ਮਿਲਿਆ ਜੀ, ਚਾਰ ਪੰਜ ਵਾਰੀ ਮਿਲਿਆ ਆਏ ਅਸੀਂ। ਪਹਿਲਾਂ ਕਹਿੰਦੇ, ਕਦੇ ਕਹਿੰਦੇ ਤੁਹਾਡੀ ਸੀ ਐਮ ਨਾਲ ਮੀਟਿੰਗ ਕਰਾ ਦੂੰਗਾ, ਐਂ ਕਰਾ ਦੂੰਗਾ, ਕੋਈ ਮੀਟਿੰਗ ਨਹੀਂ ਕਰਾਈ, ਕੋਈ ਸਾਡੀ ਸੁਣਵਾਈ ਨਹੀਂ ਹੋ ਰਹੀ। ਕਿਤੇ ਕੋਈ ਉਹਨਾਂ ਨੇ ਪ੍ਰੈਸ ਬਿਆਨ ਨਹੀਂ ਦਿੱਤਾ, ਕੋਈ ਕਿਸੇ ਕਿਸੇ ਵੀ ਵੀ ਗੱਲ 'ਚ ਕੋਈ ਉਹ ਨਹੀਂ ਕੀਤਾ ਫੈਕਟਰੀ ਬਾਰੇ। ਹੋਰ ਦੂਜੇ ਐਮ ਐਲ ਏ ਨੂੰ ਮਿਲੇ, ਉਹਨਾਂ ਨੇ ਵੀ ਨਹੀਂ, ਕਿਸੇ ਨੇ ਕੋਈ ਬਿਆਨ ਨਹੀਂ ਲਾਇਆ, ਕੋਈ ਸਾਡੇ ਨਾਲ ਨਹੀਂ ਆ ਕੇ ਖੜ੍ਹੇ ਵੀ ਹਾਂ ਤੁਹਾਡੇ ਨਾਲ ਅਸੀਂ ਖੜ੍ਹ ਗਏ ਆ ਕੇ, ਚਲੋ ਅਸੀਂ ਵਿਰੋਧ ਕਰਦੇ ਹਾਂ ਇਸ ਚੀਜ਼ ਦਾ। ਕੋਈ ਵਿਰੋਧ ਨਹੀਂ ਕੀਤਾ ਉਹਨਾਂ ਨੇ। ਉਹਨਾਂ ਨੂੰ ਬੋਰੀਆਂ ਮਿਲਦੀਆਂ ਜੀ ਬਸ ਪੈਸਿਆਂ ਦੀਆਂ, ਉਹ ਬੋਲਦੇ ਨਹੀਂ। ਉਹ ਫੈਕਟਰੀ ਦੇ।
ਤੁਸੀਂ ਕੀ ਕਹੋਗੇ, ਜਿਹੜੀ ਪਬਲਿਕ ਹੀਅਰਿੰਗ ਹੋਈ ਹੈ, ਪਬਲਿਕ ਹੀਅਰਿੰਗ 'ਚ ਜਿਹੜੀ ਚੌਦਾਂ ਤਰੀਕ ਨੂੰ ਹੋਈ ਹੈ, ਉਹ 'ਚ ਵੱਡੀ ਪੱਧਰ ਤੇ ਪਿੰਡ ਨੇ ਜਿਹੜਾ ਵਿਰੋਧ ਕੀਤਾ ਸੀ, ਫਿਰ ਤੁਹਾਨੂੰ ਕਿਉਂ ਖਾਸਾ ਵੀ ਸੀਮੈਂਟ ਫੈਕਟਰੀ ਲੱਗੂਗੀ ਲੱਗੂਗੀ?
ਸਰ ਜੀ, ਉਹ ਰੁਕ ਨਹੀਂ ਨਾ ਰਹੇ ਜੀ। ਉਹ ਪਿੰਡ ਦੇ ਵਿੱਚ ਜਦੋਂ ਉਹਨਾਂ ਨੂੰ ਜਦੋਂ ਪਬਲਿਕ ਹੀਅਰਿੰਗ ਹੋਈ, ਉਦੋਂ ਰਸਤਾ ਹੈ ਨਹੀਂ ਸੀਗਾ ਜੀ। ਉਹ ਰਸਤੇ ਵਾਸਤੇ ਹੁਣ ਲੋਕਾਂ ਨੂੰ ਭੰਬਲਾ ਰਹੇ ਨੇ, ਵੱਧ ਪੈਸੇ ਦੇ ਲਾਲਚ ਦੇ ਰਹੇ ਨੇ ਵੀ ਕੋਈ ਕਹਿੰਦਾ ਕਰੋੜ ਲੈ ਲਓ, ਸਵਾ ਕਰੋੜ ਲੈ ਲਓ, ਵੀ ਰਸਤੇ ਵਾਸਤੇ ਸਾਨੂੰ ਜ਼ਮੀਨ ਦੇ ਦਿਓ। ਨਾਲੇ ਇਹ ਸਵਾਲ ਪਬਲਿਕ ਹੀਅਰਿੰਗ ਦੇ ਵਿੱਚ ਹੋ ਚੁੱਕੇ ਨੇ ਜੀ, ਵੀ ਜਦੋਂ ਪਹਿਲੀ ਗੱਲ ਫੈਕਟਰੀ ਨੂੰ ਰਸਤਾ ਹੈ ਨਹੀਂ ਗਾ ਤਾਂ ਉਹਦੀ ਪਬਲਿਕ ਹੀਅਰਿੰਗ ਬਣਦੀ ਨਹੀਂ ਗੀ। ਉਸ ਤੋਂ ਸਰਕਾਰ ਦੀ ਮਦਦ ਨਾਲ ਹੀ ਪਬਲਿਕ ਹੀਅਰਿੰਗ ਹੋਈ ਆ ਨਾ ਜੀ। ਅਤੇ ਫਿਰ ਉਹ ਹੁਣ ਰਸਤੇ ਵਾਸਤੇ ਮੰਨ ਲਓ ਇਹ ਜਿਹੜੀਆਂ ਕੋਝੀਆਂ ਚਾਲਾਂ ਚੱਲ ਰਹੇ ਨੇ, ਕਦੇ ਉਹ ਇੱਥੇ ਸੋਸ਼ਲ ਵਰਕ ਕਰਨ ਆ ਜਾਂਦੇ ਨੇ ਵੀ ਮੰਨ ਲਓ ਸਾਡੇ ਇੱਥੇ ਸਕੂਲ ਦੇ ਵਿੱਚ ਉਹ ਕਿੱਟਾਂ ਵੰਡਣ ਆ ਗਏ, ਅਸੀਂ ਉਹਦਾ ਵਿਰੋਧ ਕੀਤਾ ਸੀ, ਉਹ ਵਾਪਸ ਭਜਾਈਆਂ ਨੇਗੀਆਂ। ਅਤੇ
ਜਦੋਂ ਪੋਲਿਊਸ਼ਨ ਡਿਪਾਰਟਮੈਂਟ ਵਾਲੇ ਆਏ ਸੀ, ਤੁਸੀਂ ਸਵਾਲ ਕੀਤੇ ਹੋਣੇ, ਕੀ ਤੁਹਾਨੂੰ ਕੀ ਸਵਾਲ ਨੇ ਜਿਹੜੇ ਉਹ ਜਵਾਬ ਨਹੀਂ ਦੇ ਪਾਏ?
ਉਹ ਤਾਂ ਸਰ ਰਿਪੋਰਟ ਰਿਪੋਰਟ ਆਈ ਹੋਈ ਹੈ ਜੀ ਬਕਾਇਦਾ। ਜਿੰਨੇ ਸਵਾਲ ਕੀਤੇ ਨੇ, ਇੱਕ ਵੀ ਸਵਾਲ ਦਾ ਜਵਾਬ ਨਹੀਂ ਆਇਆ ਉਹਨਾਂ ਨੂੰ। ਸਾਡੇ ਨਾਲ ਸਾਰੇ ਸਾਰਾ ਪੰਜਾਬ ਆ ਕੇ ਸਾਡੇ ਪਿੰਡ ਖੜ੍ਹਾ ਸੀਗਾ ਸਾਡੇ ਨਾਲ, ਅਤੇ ਸਾਰੇ ਜਿੰਨੇ ਮੋਰਚੇ ਪਹਿਲਾਂ ਚੱਲੀ ਜਾਂਦੇ ਨੇ ਜੀ, ਪ੍ਰਦੂਸ਼ਣ ਦੇ ਖਿਲਾਫ ਹੀ ਚੱਲੀ ਜਾਂਦੇ ਨੇ ਕਿ ਜੀਰਾ ਮੋਰਚਾ ਚੱਲੀ ਜਾਂਦਾ, ਚਮਕੌਰ ਸਾਹਿਬ ਮੋਰਚਾ ਚੱਲੀ ਜਾਂਦਾ ਜੀ, ਅਤੇ ਜਿਵੇਂ ਪਬਲਿਕ ਐਕਸ਼ਨ ਕਮੇਟੀ ਲੁਧਿਆਣਾ ਉਹ ਲੜ ਰਹੀ ਹੈ, ਪਾਣੀ ਅਤੇ ਹਵਾ ਦੇ ਪ੍ਰਦੂਸ਼ਣ ਦੇ ਖਿਲਾਫ ਲੜ ਰਹੇ ਨੇ ਸਾਰੇ, ਉਵੇਂ ਜ਼ਿਕਰ ਹੀ ਹੁਣ ਤਲਵੰਡੀ ਸਾਬੋ ਮੋਰਚਾ ਸਾਡਾ ਵੀ ਚੱਲ ਰਿਹਾ ਜੀ ਪਿਛਲੇ ਸੱਤ ਮਹੀਨਿਆਂ ਤੋਂ।
ਬਿਲਕੁਲ, ਹਾਂ, ਸਾਡੇ ਨਾਲ ਔਰਤਾਂ ਵੀ ਨੇ ਵੱਡੀ ਗਿਣਤੀ ਵਿੱਚ, ਉਹਨਾਂ ਤੋਂ ਵੀ ਜਾਣਨਾ ਚਾਹਾਂਗੇ। ਕੀ ਕਹੋਗੇ ਜੀ, ਜਿਹੜਾ ਤੁਸੀਂ ਇਹ ਬਾਈਕਾਟ ਕੀਤਾ, ਬਾਈਕਾਟ ਨਾਲ ਫੈਸਲਾ ਹੱਲ ਹੋ ਜਾਊਗਾ ਮਸਲਾ?
ਹੱਲ ਹੋਵੇਗਾ ਜੀ, ਜ਼ਰੂਰ ਹੋਵੇਗਾ, ਕਿਉਂਕਿ ਸਾਡਾ ਹੱਕ ਹੈ। ਵੋਟ ਪਾਉਣਾ ਵੀ ਸਾਡਾ ਹੱਕ ਸੀ, ਅਸੀਂ ਆਪਣੀ ਵੋਟ ਛੱਡ ਰਹੇ ਹਾਂ, ਉਹ ਵੀ ਸਰਕਾਰ ਦੇ ਵਿਰੁੱਧ। ਅਸੀਂ ਪਹਿਲਾਂ ਵਾਲੀਆਂ ਸਰਕਾਰਾਂ ਵੀ ਦੇਖੀਆਂ, ਅਸੀਂ ਚਾਹੁੰਦੇ ਸੀ ਨਵੀਂ ਸਰਕਾਰ ਲੈ ਕੇ ਆਏ, ਪਰ ਸਾਡੀ ਉੱਥੇ ਵੀ ਕੋਈ ਸੁਣਵਾਈ ਨਹੀਂ ਹੋਈ। ਇੱਕ ਕਹਿ ਦਿੰਦੇ ਆ ਵੀ ਵਿਕਾਸ ਹੋ ਰਿਹਾ, ਵੀ ਨਵੀਆਂ ਫੈਕਟਰੀਆਂ ਆ ਰਹੀਆਂ, ਨਿਵੇਸ਼ ਹੋ ਰਿਹਾ ਉਹ, ਪਰ ਵਿਕਾਸ ਅਸੀਂ ਕਹਿੰਦੇ ਵੀ ਕਰੋ ਵਿਕਾਸ, ਕੋਈ ਐਗਰੀਕਲਚਰ ਰਿਲੇਟਡ ਫੈਕਟਰੀਆਂ ਲੈ ਕੇ ਆਓ, ਸਾਡੀ ਜ਼ਮੀਨ ਖੇਤੀਬਾੜੀ ਯੋਗ ਹੈ, ਉਹਦੇ ਨਾਲ ਰਿਲੇਟਡ ਕੋਈ ਫੈਕਟਰੀ ਲਗਾ ਲਓ। ਇਹ ਥੋੜ੍ਹੀ ਹੈ ਵੀ ਤੁਸੀਂ ਰੈੱਡ ਕੈਟਾਗਰੀ ਦੀ ਫੈਕਟਰੀ ਲਾਉਣੀ ਆ, ਉਹ ਵੀ ਰਿਹਾਇਸ਼ੀ ਇਲਾਕੇ 'ਚ ਲਗਾਉਣੀ ਹੈ। ਰੈੱਡ ਕੈਟਾਗਰੀ ਦੀ ਫੈਕਟਰੀ ਜਿੱਥੇ ਨਹੀਂ ਵਸੋ ਉੱਥੇ ਲਗਾ ਲਓ। ਸਾਡੇ ਇਲਾਕੇ 'ਚ ਜ਼ਮੀਨ ਖੇਤੀ ਵਾਲੀ ਹੈ, ਖੇਤੀ ਨਾਲ ਰਿਲੇਟਡ ਕੋਈ ਵੀ ਫੈਕਟਰੀ ਲਗਾ ਲਓ, ਅਸੀਂ ਸਵਾਗਤ ਕਰਾਂਗੇ, ਪਰ ਜਿਹੜੀ ਰੈੱਡ ਕੈਟਾਗਰੀ ਫੈਕਟਰੀ ਉਹਦਾ ਅਸੀਂ ਵਿਰੋਧ ਕਰਾਂਗੇ। ਸਾਡੇ ਬੱਚਿਆਂ ਦੀ ਮੌਤ ਹੈ, ਠੀਕ ਹੈ, ਸਾਡਾ ਵਾਤਾਵਰਨ, ਹਵਾ, ਪਾਣੀ ਸਾਰਾ ਪ੍ਰਦੂਸ਼ਣ ਹੋ ਰਿਹਾ। ਪਹਿਲਾਂ ਸਾਡੇ ਥਰਮਲ ਪਲਾਂਟ ਹੈ, ਥਰਮਲ ਪਲਾਂਟ ਦਾ ਬਹੁਤ ਜ਼ਿਆਦਾ ਪ੍ਰਦੂਸ਼ਣ ਹੈ, ਹੁਣ ਫੈਕਟਰੀ ਸਾਡੇ ਸਿਰ 'ਤੇ ਲਾ ਰਹੇ ਆ। ਫਿਰ ਕਹਿ ਰਹੇ ਆ ਵੀ ਸਾਨੂੰ ਨਾ ਵਿੱਚ ਲੋਕ ਵੀ ਕਹਿੰਦੇ ਆ ਵੀ ਥਰਮਲ ਪਲਾਂਟ ਲੱਗਿਆ ਤੇ ਵੀ ਬਿਜਲੀ ਕਿੱਥੋਂ ਆਊਗੀ ਜੇ ਉਹ ਪਾ। ਅਸੀਂ ਨਹੀਂ ਕਹਿੰਦੇ ਵੀ ਠੀਕ ਹੈ, ਪਰ ਉਹ ਦੇਖ ਕੇ ਲਗਾਉਣ ਵੀ ਕਿੱਥੇ ਵਸੋਂ ਹੈ, ਕਿੱਥੇ ਵਸੋਂ ਨਹੀਂ। ਹੁਣ ਵਸੋਂ ਵਾਲੇ ਇਲਾਕੇ 'ਚ ਸਾਰੇ ਫੈਕਟਰੀ ਲਾ ਰਹੇ ਆ। ਜੇ ਇੱਥੇ ਫੈਕਟਰੀ ਲੱਗ ਗਈ ਤਾਂ ਤਲਵੰਡੀ ਅਕਲੀਆ ਪਿੰਡ ਨਹੀਂ ਰਹਿਣਾ। ਅਸੀਂ ਕਹਿ ਰਹੇ ਵੀ ਇੱਥੋਂ ਇਹ ਪਿੰਡ ਨੂੰ ਉੱਠਣਾ ਪਏਗਾ। ਅਸੀਂ ਨਹੀਂ ਚਾਹੁੰਦੇ ਵੀ ਸਾਡਾ ਪਿੰਡ ਖਤਮ ਹੋਵੇ, ਸਾਡੀ ਹੋਂਦ ਖਤਮ ਹੋਵੇ, ਸਾਡੀਆਂ ਫਸਲਾਂ ਨਸਲਾਂ ਖਤਮ ਹੋਣ। ਅਸੀਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਸਾਡੀਆਂ ਫਸਲਾਂ, ਸਾਡੀਆਂ ਨਸਲਾਂ ਨੂੰ ਬਚਾਇਆ ਜਾਵੇ, ਨਾ ਕਿ ਖਤਮ ਕੀਤਾ ਜਾਵੇ। ਵਿਕਾਸ ਕਰੋ, ਤਰੱਕੀ ਕਰੋ, ਰੁਜ਼ਗਾਰ ਲੈ ਕੇ ਆਓ। ਅਸੀਂ ਉਹਦੇ ਹੱਕ ਵਿੱਚ ਅਸੀਂ ਤਾਂ ਖੁਦ ਰੁਜ਼ਗਾਰ ਚਾਹੁੰਦੇ ਹਾਂ। ਸਾਨੂੰ ਆਪ ਨੂੰ ਰੁਜ਼ਗਾਰ ਦੀ ਲੋੜ ਹੈ। ਸਾਡੇ ਬੱਚੇ ਨੌਜਵਾਨ ਖੜ੍ਹੇ ਆ, ਮੈਂ ਖੁਦ ਹਾਂ, ਸਾਨੂੰ ਰੁਜ਼ਗਾਰ ਚਾਹੀਦਾ। ਅਸੀਂ ਕਹਿੰਦੇ ਵੀ ਜੀ ਸਦਕੇ ਲਾਓ ਕੋਈ ਫੈਕਟਰੀ ਵਧੀਆ, ਸਾਨੂੰ ਰੁਜ਼ਗਾਰ ਦਿਓ, ਪਰ ਇੱਥੇ ਕੋਈ ਰੁਜ਼ਗਾਰ ਨਹੀਂ ਮਿਲਦਾ। ਅਸੀਂ ਉੱਦਣ ਹੀ ਪਬਲਿਕ ਹੀਅਰਿੰਗ 'ਚ ਇਹ ਆਇਆ ਸੀ ਵੀ ਸਾਨੂੰ ਇਹ ਫੈਕਟਰੀ ਦੇ ਵਿੱਚ ਕੋਈ ਰੁਜ਼ਗਾਰ ਨਹੀਂ ਹੈਗਾ, ਸਿਰਫ ਇਕੱਲੀ ਵੀ ਮਤਲਬ ਜਿਹੜੀ ਮਜ਼ਦੂਰੀ ਹੋਊਗੀ ਬਾਹਰ ਲਿਆਂਦੀ ਹੈ, ਸਾਡੀ ਕੋਈ ਨਹੀਂ ਇੱਥੇ ਹੈਗੀ। ਜੇ ਵਧੀਆ ਪੋਸਟ ਕਹੀਏ, ਹਾਈ ਐਜੂਕੇਸ਼ਨ, ਉਹ ਤਾਂ ਸਾਡੇ ਕੋਲ ਜਿਹੜੀ ਉੱਥੋਂ ਚਾਹੀਦੀ, ਉਹ ਸਾਡੇ ਕੋਲ ਕੁਆਲੀਫਿਕੇਸ਼ਨ ਹੀ ਨਹੀਂ ਹੈਗੀ। ਅਸੀਂ ਕਿਉਂ ਚਾਹਾਂਗੇ ਵੀ ਇੱਥੇ ਬਾਹਰਲੇ ਲੋਕ ਆ ਕੇ ਕੰਮ ਕਰਨ? ਸਾਡੀ ਭਾਈਚਾਰਕ ਭਾਈਚਾਰਕ ਸਾਂਝ ਵੀ ਖਤਮ ਹੋ ਰਹੀ ਹੈ, ਕਿਉਂਕਿ ਉਹਨਾਂ ਲੋਕਾਂ ਨੂੰ ਲਾਲਚ ਦੇ ਰਹੇ ਹੈ ਵੀ ਤੁਹਾਨੂੰ ਵੱਧ ਦੇ ਦਾਂਗੇ। ਵੀ ਹੋ ਸਕਦਾ ਕਿਸੇ ਮਨ 'ਚ ਕੋਈ ਲਾਲਚ ਵੀ ਆ ਜੇ, ਤਾਂ ਸਾਡੇ ਪਿੰਡ ਦੀ ਵੀ ਆਪਸੀ ਭਾਈ ਸਾ ਭਾਈਚਾਰਕ ਸਾਂਝ ਖਤਮ ਕਰ ਰਹੀ ਹੈ। ਅਤੇ ਅਸੀਂ ਕੰਪ ਸਰਕਾਰ ਨੂੰ ਇਹੀ ਕਹਿੰਦੇ ਹਾਂ ਵੀ ਤੁਸੀਂ ਐਨ ਓ ਸੀ ਨਾ ਦਿਓ ਕੰਪਨੀ ਨੂੰ। ਅਤੇ ਅੱਜ ਅਸੀਂ ਜ਼ਿਲ੍ਹਾ ਪ੍ਰੀਸ਼ਦ ਬ ਬਲਾਕ ਸੰਮਤੀ ਦੀਆਂ ਚੋਣਾਂ ਦਾ ਵਿਰੋਧ ਕਰਦੇ, ਕੱਲ੍ਹ ਨੂੰ ਅਸੀਂ ਵੱਡੇ ਪੱਧਰ 'ਤੇ ਲਾ ਚੋਣਾਂ ਦਾ ਵਿਰੋਧ ਕਰਾਂਗੇ ਦੋ ਹਜ਼ਾਰ ਸਤਾਈ ਦੀਆਂ ਦਾ ਵੀ।
ਨਹੀਂ, ਕਈ ਇੱਥੇ ਪਿੰਡ 'ਚ ਵੱਖੋ ਵੱਖ ਪਾਰਟੀਆਂ ਹੈਗੀਆਂ, ਕੀ ਉਹਨਾਂ ਦੇ ਬੂਥ ਲੱਗਣਗੇ?
ਪਰ ਹੁਣ ਇਸ ਟਾਈਮ ਨਹੀਂ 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 ਕੋਈ ਬੂਥ ਨਹੀਂ ਲੱਗੇਗਾ। ਸਾਰੀਆਂ ਪਾਰਟੀਆਂ ਨਾਲ ਸਾਰਿਆਂ ਨੇ ਮਿਲ ਕੇ ਫੈਸਲਾ ਲਿੱਤਾ ਵੀ ਅਸੀਂ ਪੂਰਨ ਤੌਰ 'ਤੇ ਇਹ ਚੋਣਾਂ ਦਾ ਬਾਈਕਾਟ ਕਰਦੇ ਹਾਂ।
ਬਿਲਕੁਲ, ਇਹ ਸੀ ਪਿੰਡ ਵਾਸੀ ਜਿਨ੍ਹਾਂ ਨੇ ਸਾਫ਼ ਕਿਹਾ ਕਿ ਜਦੋਂ ਤੱਕ ਇਹ ਜੇ ਫੈਕਟਰੀ ਦਾ ਉਹ ਪੂਰਨ ਤੌਰ ਤੇ ਵਿਰੋਧ ਕਰਦੇ ਆ ਤੇ ਫੈਕਟਰੀ ਲੱਗਣ ਨਹੀਂ ਦੇਣਗੇ। ਫਿਲਹਾਲ ਜਿਹੜਾ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਵਿੱਚ ਬਾਈਕਾਟ ਕੀਤਾ ਤੇ ਕੋਈ ਵੀ ਬੂਥ ਨਹੀਂ ਲੱਗੇਗਾ। ਅਗਰ ਫਿਰ ਵੀ ਸਰਕਾਰ ਨੇ ਇਸ ਫੈਕਟਰੀ ਦਾ ਐਨ ਓ ਸੀ ਰੱਦ ਨਾ ਕੀਤਾ ਤਾਂ ਉਹ ਤਿੱਖਾ ਸੰਘਰਸ਼ ਕਰਨ ਲਈ ਮਜਬੂਰ ਹੋਣਗੇ। Navdeep Ahluwalia, P T C news, Mansa.